ਮੇਰੀ ਬੱਚਿਆਂ ਨੂੰ ਨਾ ਬੇਨਤੀ ਆ, ਜਿਹੜੇ ਯੰਗ ਬੱਚੇ ਆ ਨਾ, ਨੂੰਹਾਂ ਹੋ ਗਈਆਂ, ਧੀਆਂ ਹੋ ਗਈਆਂ ਅਤੇ ਮੁੰਡੇ ਹੋ ਗਏ, ਮਤਲਬ ਬੇਟੇ, ਅਤੇ ਉਹਨਾਂ ਨੂੰ ਮੇਰੀ ਬੇਨਤੀ ਆ, ਦੇਖੋ ਜੀ, ਆਪਣੇ ਨਿੱਕੇ ਨਿੱਕੇ ਬੱਚੇ ਜਦੋਂ ਜਨਮ ਲੈਂਦੇ ਨੇ, ਜਦ ਤੋਂ ਆਪਾਂ ਕਿੰਨਾ ਪਿਆਰ ਕਰਦੇ ਹਾਂ, ਅਤੇ ਉਹ ਹਲੇ ਬੋਲਣ ਵੀ ਨਹੀਂ ਲੱਗੇ ਹੁੰਦੇ, ਆਪਾਂ ਉਹਨਾਂ ਨਾਲ ਕਿੰਨੀਆਂ ਗੱਲਾਂ ਕਰਦੇ ਹਾਂ, ਆਪਾਂ ਨੂੰ ਕੋਈ ਹੁੰਗਾਰਾ ਵੀ ਨਹੀਂ ਦਿੰਦੇ ਹੁੰਦੇ। ਆਪਾਂ ਉਹਨਾਂ ਨਾਲ ਕਿੰਨਾ ਪਿਆਰ ਦੇ ਨਾਲ ਸਾਰੀਆਂ ਗੱਲਾਂ ਕਰਦੇ ਹਾਂ, ਐਂ ਕਰਦਾ ਤੂੰ, ਐਂ ਕਰਦਾ, ਆਪਾਂ ਕਿੰਨੇ ਕੁਛ ਕਰਦੇ ਹਾਂ ਨਾ। ਇਵੇਂ ਜਿਵੇਂ ਨਾ ਧਿਆਨ ਰੱਖਿਆ ਕਰੋ, ਜਿਹੜੇ ਮਾਂ ਪਿਓ ਆ ਨਾ, ਜਦੋਂ ਡਿਊਟੀ ਤੋਂ ਤੁਸੀਂ ਆਉਂਦੇ ਹੁੰਦੇ ਆ, ਬੈਠੇ ਹੁੰਦੇ ਆ, ਉਹ ਵੀ ਝਾਕਦੇ ਹੁੰਦੇ ਆ ਵੀ ਮੇਰਾ ਬੱਚਾ ਆਇਆ ਨਹੀਂ। ਮਾਂ ਪਿਓ ਦੀ ਖਾਤਰ ਜਿੰਨੇ ਮਰਜ਼ੀ ਆਪਾਂ ਵੱਡੇ ਹੋ ਜਾਈਏ, ਆਪਾਂ ਬੱਚੇ ਹੀ ਹੁੰਦੇ ਆ। ਅਤੇ ਉਹਨਾਂ ਦਾ ਵੀ ਧਿਆਨ ਰੱਖਿਆ ਕਰੋ, ਆ ਕੇ ਜ਼ਰੂਰ ਪੁੱਛਿਆ ਕਰੋ, ਘੱਟ ਤੋਂ ਘੱਟ ਨਾ ਵਾਲ 10-20 ਮਿੰਟ ਜ਼ਰੂਰ ਬਹਿ ਕੇ ਗੱਲਾਂ ਬਾਤਾਂ ਕਰਿਆ ਕਰੋ ਵੀ ਰੋਟੀ ਖਾ ਲਈ, ਠੀਕ ਠਾਕ ਆ। ਮਾਪੇ ਨੂੰ ਇੰਨੇ ਹੌਸਲਾ ਬਹੁਤ ਹੁੰਦਾ ਅਤੇ ਹੋਰ ਕੁਛ ਨਹੀਂ ਮੰਗਦੇ ਹੁੰਦੇ ਮਾਂ ਪਿਓ। ਤੁਹਾਨੂੰ ਪਤਾ ਹੀ ਆ, ਜਦੋਂ ਲਾਸਟ ਵਾਲੀ ਉਮਰ ਹੁੰਦੀ ਆ, ਬਸ ਇੰਨਾ ਹੀ ਉਹਨਾਂ ਨੂੰ ਪਿਆਰ ਦੀ ਭੁੱਖ ਹੁੰਦੀ, ਚਾਰ ਗੱਲਾਂ ਦੀ। ਜ਼ਰੂਰ ਗੱਲਾਂ ਬਹਿ ਕੇ ਨਾਲ ਕਰਿਆ ਕਰੋ, ਠੀਕ ਹੈ ਜੀ।